ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਰਦਾਰ ਨੌਜਵਾਨ ਮੁੰਡੇ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਵੀਡੀਓ ਨੂੰ ਦੇਖ ਕੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਮੁੰਡਾ ਹੈ ਇੱਕ ਆਸ਼ਿਕ ਹੈ ਤੇ ਕਿਸੇ ਘਰ ਦੇ ਵਿੱਚ ਆਪਣੀ ਮਸ਼ੂਕ ਨੂੰ ਮਿਲਣ ਗਿਆ ਸੀ, ਜਿਸ ਤੋਂ ਬਾਅਦ ਘਰ ਦੇ ਜਿਹੜੇ ਪਰਿਵਾਰਕ ਮੈਂਬਰ ਸੀ ਉਹਨਾਂ ਦੇ ਵੱਲੋਂ ਕਾਬੂ ਕਰ ਲਿਆ ਜਾਂਦਾ ਤੇ ਇਸ ਦੀ ਛਿੱਤਰ ਪਰੇਡ ਕੀਤੀ ਜਾਂਦੀ ਹੈ ਤੇ ਇਸ ਤੋਂ ਪੁੱਛਿਆ ਜਾਂਦਾ ਕਿ ਆਖਰ ਤੂੰ ਘਰ ਦੇ ਵਿੱਚ ਆਇਆ ਕਿਵੇਂ, ਤਾਂ ਇਹ ਮੁੰਡਾ ਦੱਸਦਾ ਹੈ ਕਿ ਕਿਵੇਂ ਕੁੜੀ ਉਸ ਨੂੰ ਫੋਨ ਕਰਕੇ ਬੁਲਾਉਂਦੀ ਹੈ ਤੇ ਆਪਦੇ ਘਰ ਦੇ ਬਾਰੇ ਜਾਣਕਾਰੀ ਦਿੰਦੀ ਹੈ ਕਿ ਉਸਦੇ ਘਰ ਦੇ ਹੈ ਨਹੀਂ ਤੇ ਤੂੰ ਘਰ ਦੇ ਵਿੱਚ ਆ ਜਾ। ਪਰ ਇੱਥੇ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਕਸੂਰ ਇਸ ਮੁੰਡੇ ਦਾ ਤਾਂ ਫਿਰ ਕੁੜੀ ਦੇ ਵੀ ਬਰਾਬਰ ਛਿੱਤਰ ਪੈਣੇ ਚਾਹੀਦੇ ਨੇ। ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਨਾਲੇ ਤੁਸੀਂ ਵੀਡੀਓ ਦੇਖੋ ਤੇ ਨਾਲ ਦੀ ਨਾਲ ਕਮੈਂਟ ਵੀ ਜ਼ਰੂਰ ਕਰਿਓ।
ਬੰਦਿਆਂ ਨੂੰ ਦੱਸ ਦੇ ਕਿੱਧਰ ਆਇਆ ਥਾਂ ਕਰ।
ਭਾਜੀ ਨਾਲ।
ਕਿੱਧਰ ਆਇਆ ਇਹ?
ਨਾਲ।
ਕੌਣ ਦਾ ਵਾ ਤੇਰੇ ਨਾਲ? ਕਿਹਦਾ ਸੈੱਟ ਸੈੱਟ ਕਿੱਦਾਂ ਹੋਈ ਤੇਰੇ ਨਾਲ? ਤੇਰੇ ਨਾਲ ਸੈੱਟ ਕਿੱਦਾਂ ਹੋਈ? ਬੂਥਾ ਨਾ ਜਗਾ।
ਇਹ ਉਹਨੇ ਫੋਨ ਲਾ ਕੇ
ਕੀ ਆਂਦੀ? ਕੀ ਆਂਦੀ?
ਕਹਿੰਦੀ ਦੀ ਕੋਈ ਨਹੀਂ ਘਰ।
ਚੁੱਪ ਕਰ। ਕੀ ਆਂਦੀ? ਕਿੱਥੇ ਗਏ ਕਰਦੇ?
ਪਤਾ ਨਹੀਂ ਭਾਜੀ ਮੈਨੂੰ ਇੰਨਾ।
ਹੈ ਕਿੰਨਾ ਚਿਰ ਹੋ ਗਿਆ ਇਹਨੂੰ ਆਏ ਨੂੰ?
ਭਾਜੀ ਹੋਏ ਭਾਜੀ ਪੰਦਰਾਂ ਮਿੰਟ।
ਕਿੰਨਾ ਚਿਰ ਹੋਇਆ ਵਾ? ਕਿੰਨਾ ਚਿਰ ਹੋਇਆ? ਬੰਦਿਆਂ ਨੂੰ ਦੱਸ ਦੇ ਕਿੱਧਰ ਆਇਆ ਥਾਂ ਕਰ।
ਭਾਜੀ ਨਾਲ।
ਕਿੱਧਰ ਆਇਆ ਇਹ?
ਨਾਲ।
ਕੌਣ ਦਾ ਵਾ ਤੇਰੇ ਨਾਲ? ਕਿਹਦਾ ਸੈੱਟ ਸੈੱਟ ਕਿੱਦਾਂ ਹੋਈ ਤੇਰੇ ਨਾਲ? ਤੇਰੇ ਨਾਲ ਸੈੱਟ ਕਿੱਦਾਂ ਹੋਈ? ਬੂਥਾ ਨਾ ਜਗਾ।
ਇਹ ਉਹਨੇ ਫੋਨ ਲਾ ਕੇ
ਕੀ ਆਂਦੀ? ਕੀ ਆਂਦੀ?
ਕਹਿੰਦੀ ਦੀ ਕੋਈ ਨਹੀਂ ਘਰ।
ਚੁੱਪ ਕਰ। ਕੀ ਆਂਦੀ? ਕਿੱਥੇ ਗਏ ਕਰਦੇ?
ਪਤਾ ਨਹੀਂ ਭਾਜੀ ਮੈਨੂੰ ਇੰਨਾ।
ਹੈ ਕਿੰਨਾ ਚਿਰ ਹੋ ਗਿਆ ਇਹਨੂੰ ਆਏ ਨੂੰ? ਕਿੰਨਾ ਚਿਰ ਹੋਇਆ ਵਾ?
ਹੋਏ ਭਾਜੀ ਪੰਦਰਾਂ ਮਿੰਟ।
ਕਿੰਨਾ ਚਿਰ ਹੋਇਆ? ਬੰਦਿਆਂ ਨੂੰ ਦੱਸ ਦੇ ਕਿੱਧਰ ਆਇਆ ਥਾਂ ਕਰ।
ਭਾਜੀ ਨਾਲ।
ਕਿੱਧਰ ਆਇਆ ਇਹ?
ਨਾਲ।
ਕੌਣ ਦਾ ਵਾ ਤੇਰੇ ਨਾਲ? ਕਿਹਦਾ ਸੈੱਟ ਸੈੱਟ ਕਿੱਦਾਂ ਹੋਈ ਤੇਰੇ ਨਾਲ? ਤੇਰੇ ਨਾਲ ਸੈੱਟ ਕਿੱਦਾਂ ਹੋਈ? ਬੂਥਾ ਨਾ ਜਗਾ।
ਇਹ ਉਹਨੇ ਫੋਨ ਲਾ ਕੇ
ਕੀ ਆਂਦੀ? ਕੀ ਆਂਦੀ?
ਕਹਿੰਦੀ ਦੀ ਕੋਈ ਨਹੀਂ ਘਰ।
ਚੁੱਪ ਕਰ। ਕੀ ਆਂਦੀ? ਕਿੱਥੇ ਗਏ ਕਰਦੇ?
ਪਤਾ ਨਹੀਂ ਭਾਜੀ ਮੈਨੂੰ ਇੰਨਾ।
ਹੈ ਕਿੰਨਾ ਚਿਰ ਹੋ ਗਿਆ ਇਹਨੂੰ ਆਏ ਨੂੰ? ਕਿੰਨਾ ਚਿਰ ਹੋਇਆ ਵਾ?
ਹੋਏ ਭਾਜੀ ਪੰਦਰਾਂ ਮਿੰਟ।
ਕਿੰਨਾ ਚਿਰ ਹੋਇਆ?
ਸੋ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀ ਹੈ। ਕਦੇ ਵੀ ਤਾੜੀ ਇੱਕ ਹੱਥ ਦੇ ਨਾਲ ਨਹੀਂ ਵੱਜਦੀ। ਜਿੰਨਾ ਕਸੂਰਵਾਰ ਮੁੰਡਾ ਹੁੰਦਾ, ਓਨਾ ਹੀ ਕਸੂਰਵਾਰ ਕੁੜੀ ਵੀ ਹੁੰਦੀ ਹੈ। ਜੇਕਰ ਕੁੜੀ ਨੇ ਆਪਣੇ ਘਰ ਦੀ ਜਾਣਕਾਰੀ ਇਸ ਮੁੰਡੇ ਨੂੰ ਦਿੱਤੀ ਕਿ ਉਸਦੇ ਘਰ ਦੇ ਵਿੱਚ ਕੋਈ ਹੈ ਨਹੀਂ, ਤਾਂ ਹੀ ਮੁੰਡੇ ਦੀ ਹਿੰਮਤ ਪਈ ਆ ਕਿ ਉਹ ਘਰ ਦੇ ਵਿੱਚ ਐਂਟਰ ਕਰਿਆ ਹੋਵੇ। ਨਹੀਂ ਕਿਸੇ ਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਕਿਸੇ ਦੇ ਘਰ ਦੇ ਵਿੱਚ ਜ਼ਬਰਦਸਤੀ ਦਾਖਲ ਹੋ ਜਾਵੇ। ਬਾਕੀ ਜਿੱਥੇ ਇਸ ਮੁੰਡੇ ਦਾ ਕਸੂਰ ਮੰਨ ਕੇ ਉਹਦੀ ਛਿੱਤਰ ਪਰੇਡ ਕੀਤੀ ਜਾਂਦੀ ਹੈ, ਤਾਂ ਫਿਰ ਕੁੜੀਆਂ ਦੇ ਵੀ ਬਰਾਬਰ ਜੁੱਤੀਆਂ ਪੈਣੀਆਂ ਚਾਹੀਦੀਆਂ ਨੇ, ਕਿਉਂਕਿ ਕਸੂਰਵਾਰ ਦੋਨੋਂ ਹੀ ਮੰਨੇ ਜਾਂਦੇ ਨੇ। Bureau report, Chankata news.